ਸਾਹਿਬ ਨੂੰ ਅੱਜ ਮਿਲ ਕੇ ਆਏ ਹਾਂ ਔਰ ਆਉਂਦੇ ਆਉਂਦੇ ਟ੍ਰੈਫਿਕ ਵੀ ਬਹੁਤ ਸੀਗਾ, ਥੋੜਾ ਲੇਟ ਹੋ ਗਏ।
ਉਹ ਤਾਂ ਮੈਂ ਮੈਂ ਨਹੀਂ ਹੁੰਦਾ ਚੁੱਪ ਕਰ ਜਾਂਦਾ ਮੋਬਾਈਲ ਪਰਲੇ ਪਾਸੇ ਜਾ, ਮੇਰੇ ਵਿੱਚ ਆ ਕੇ ਬਹਿ ਜਾ ਕਰਨਾ।
ਔਰ ਜਿਸ ਪ੍ਰਕਾਰ ਡੱਲੇਵਾਲ ਸਾਹਿਬ ਦੇ ਹਾਲਾਤ ਨੇ, ਸਿਹਤ ਹੈ, ਸਾਨੂੰ ਇਹ ਅੱਜ ਲੱਗਿਆ ਕਿ ਕੁਝ ਅਣਹੋਣੀ ਨਾ ਹੋ ਜਾਏ ਔਰ
ਹਿੱਲੋ ਨਾ ਯਾਰ, ਹਿੱਲੋ ਨਾ ਘੁੰਮਣ।
ਦੇਸ਼ ਔਰ ਪੰਜਾਬ ਇੱਕ ਯੋਧਾ ਬੰਦਾ ਗਵਾ ਨਾ ਲਵੇ।
ਕੁਸ਼ਨ ਕੀ ਕਰੀ?
ਇਸ ਕਰਕੇ ਸਾਰੀ ਸਮੁੱਚੀ ਕਾਂਗਰਸ ਨੇ ਕੱਲ ਪ੍ਰਤਾਪ ਸਿੰਘ ਬਾਜਵਾ ਜੀ ਵੀ
ਹੱਥ ਉੱਤੇ ਕਰ ਲੈ ਯਾਰ ਆਪਣਾ ਥੋੜਾ। ਵੀ ਮੈਂ ਕਿੱਥੇ ਕਰ ਲਵਾਂ ਪਰਲੇ ਪਾਸੇ ਜਾ, ਉੱਥੇ ਵਗ ਜਾ, ਉੱਥੇ ਤੂੰ ਉਸ ਪਾਸੇ ਵਗ ਜਾ।
ਕਿੰਨਾ ਹਿੱਲਿਆ ਉਹਨਾਂ ਤੇ ਉਹਦਾ ਸਿਰ।
ਔਰ ਧਰਮਵੀਰ ਗਾਂਧੀ ਸਾਹਿਬ ਤੇ ਸਾਡੇ ਹੋਰ ਸਾਥੀ ਵੀ ਅਸੀਂ ਡੱਲੇਵਾਲ ਸਾਹਿਬ ਦਾ ਪਤਾ ਲੈ ਕੇ ਆਏ ਸਾਂ।
ਮੇਰੇ ਤੂੰ ਮੇਰਾ ਕੀ ਕੋਲ ਯਾਰ, ਹਵਾ ਨਹੀਂ ਹੈਗੀ।
ਔਰ ਅੱਜ ਅਸੀਂ ਸਮੁੱਚੇ ਸਾਰੀ ਲੀਡਰਸ਼ਿਪ ਜਿੰਨੀ ਇੱਥੇ ਬਿਰਾਜਮਾਨ ਹੈ, ਸਾਰੇ ਜਾਣੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰਕੇ ਆਏ ਹਾਂ ਕਿ ਕਿਰਪਾ ਕਰਕੇ ਤੁਸੀਂ ਜਿਹੜਾ ਧਈਆ ਕੀਤਾ ਹੈ ਇਹਨੂੰ ਵਾਪਸ ਲਓ ਇਹ ਫੈਸਲਾ। ਲੇਕਿਨ ਉਹਨਾਂ ਨੇ ਸਾਨੂੰ ਕਿਹਾ ਕਿ ਮੈਂ ਹੁਣ ਫੈਸਲਾ ਕਰ ਚੁੱਕਿਆ, ਮੇਰੀ ਜਾਨ ਹੁਣ ਦੇਸ਼ ਦੇ ਕਿਸਾਨਾਂ ਦੇ ਲਈ ਹੈ, ਇਹ ਕੱਲ ਜਾਂਦੀ ਅੱਜ ਚਲੀ ਜਾਵੇ, ਲੇਕਿਨ ਮੈਂ ਜਦ ਤੱਕ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਕੋਈ
ਮੈਂ ਨੀਚੇ ਕਰ ਲੂੰ, ਨੀਚੇ ਕਰ।
ਬੈਠਾ ਰਹਿਣ ਤੇ ਜਿਹੜੇ ਪੈ ਜਾਣ ਮਾਣਾ।
ਫੈਸਲਾ ਨਹੀਂ ਸੁਣਾਉਂਦੀ, ਓਨਾ ਚਿਰ ਮੈਂ ਆਪਣਾ ਮਰਨ ਵਰਤ ਨਹੀਂ ਤੋੜਾਂ। ਔਰ ਮੈਂ ਭਾਗਿਆਸ਼ਾਲੀ ਹਾਂ ਕਿ ਅੱਜ ਮੈਨੂੰ ਉਸ ਮਹਾਨ ਸ਼ਖਸੀਅਤ ਨੂੰ ਮੈਂ ਨਾਭਾ ਸਾਹਿਬ, ਗੁਰਕੀਰਤ ਜੀ, ਸਾਰੇ ਸਾਥੀਗਣ ਸਾਨੂੰ ਆਪਦੇ ਹੱਥੀਂ ਉਹਨਾਂ ਨੂੰ ਪਾਣੀ ਪਿਆਉਣ ਦਾ ਮੌਕਾ ਮਿਲਿਆ। ਸੋ ਨਾਲ ਹੀ ਨਾਲ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਜਿਹੜਾ ਅੱਜ ਦਾ ਇਸ ਕਰਕੇ ਰੱਖੀ ਗਈ, ਜਿਸ ਪ੍ਰਕਾਰ ਦਾ ਲੋਕਤੰਤਰ ਦਾ ਪੂਰੇ ਪੰਜਾਬ ਭਰ ਦੇ ਵਿੱਚ ਕਤਲ ਹੋਇਆ, ਲੇਕਿਨ ਪਟਿਆਲਾ ਦੇ ਵਿੱਚ ਤਾਂ ਸਾਰੀਆਂ ਜਿਹੜੀਆਂ ਹੱਦਾਂ ਬੰਦੀਆਂ ਜਿਹੜੀਆਂ ਉਹ ਪਾਰ ਕਰ ਦਿੱਤੀਆਂ ਗਈਆਂ ਸਰਕਾਰ ਨੇ। ਇਸ ਤਰ੍ਹਾਂ ਦੀ ਗੁੰਡਾਗਰਦੀ, ਇਸ ਤਰ੍ਹਾਂ ਦਾ ਨੰਗਾ ਨਾਚ ਲੋਕਤੰਤਰ ਦੇ ਰਖਵਾਲੇ ਔਰ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾਉਣ ਵਾਲੇ ਔਰ ਭਗਤ ਸਿੰਘ ਦੀ ਫੋਟੋ ਲਾਉਣ ਵਾਲੇ ਦਫ਼ਤਰਾਂ 'ਚ ਜੋ ਉਹਨਾਂ ਨੇ ਕੀਤਾ, ਉਹ ਪੰਜਾਬ ਦੀ ਜਨਤਾ ਨੇ ਤੇ ਪਟਿਆਲੇ ਦੇ ਲੋਕਾਂ ਨੇ ਆਪਦੀਆਂ ਅੱਖਾਂ ਦੇ ਨਾਲ ਵੇਖਿਆ। ਉਹ ਸਾਰੀਆਂ ਵੀਡੀਓਜ਼ ਇਸ ਗੱਲ ਦੀਆਂ ਗਵਾਹ ਨੇ, ਜਿਨ੍ਹਾਂ ਵੀਡੀਓਜ਼ ਦੇ ਵਿੱਚ ਇਹਨਾਂ ਦੀ ਪੁਲਿਸ ਤੇ ਗੁੰਡੇ ਕਿਸ ਤਰ੍ਹਾਂ ਸਾਡੀਆਂ ਭੈਣਾਂ ਦੀਆਂ ਫਾਈਲਾਂ ਖੋਹ ਖੋਹ ਕੇ ਭੱਜ ਰਹੇ ਨੇ।
ਵਜਨ ਲੇਬਰ ਕੇ ਕੰਮ।
ਇੱਥੋਂ ਤੱਕ ਨਹੀਂ, ਬਹੁਤ ਸਾਰੀਆਂ ਐਸੀਆਂ ਗੱਲਾਂ ਹੋਈਆਂ ਜਿਹੜੀਆਂ ਮੈਂ ਕੈਮਰੇ ਤੇ ਅਸੀਂ ਉਹਨਾਂ ਦੇ ਬਾਰੇ ਦੱਸ ਨਹੀਂ ਸਕਦੇ। ਕਈਆਂ ਦੇ ਤਾਂ ਹੱਥੋਂ ਪਾਈ ਹੋ ਗਈ ਮੇਰੀਆਂ ਭੈਣਾਂ ਦੇ ਨਾਲ, ਜੋ ਬਦਸਲੂਕੀ ਹੋਈ ਹੈ ਉਹ ਕਦੇ ਬੰਦਾ ਭੁੱਲ ਨਹੀਂ ਸਕਦਾ।
ਬਸ ਉਹ
ਔਰ ਮੇਰਾ ਖਿਆਲ ਸੱਠਾਂ ਚੋਂ ਸਾਡੇ ਕਾਗਜ਼ ਜਿਹੜੇ ਹੈ ਕੇਵਲ ਛੱਬੀ ਜਿਹੜੇ ਕਾਗਜ਼ ਦਾਖਲ ਹੋ ਸਕੇ। ਕੀ ਡਰ ਹੈ ਸਰਕਾਰ ਨੂੰ? ਗਾਂਧੀ ਸਾਹਿਬ ਉੱਥੇ ਬੈਠੇ ਚਿੰਤਤ ਸੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ, ਅਸੀਂ ਵੀ ਆਪਦੇ ਕੰਮਾਂ ਕਾਰਾਂ ਦੇ ਵਿੱਚ ਉੱਥੇ ਪਾਰਲੀਮੈਂਟ ਦੇ ਵਿੱਚ ਵਿਅਸਤ ਸਾਂ, ਲੇਕਿਨ ਕੀ ਐਸਾ ਡਰ ਸਤਾ ਰਿਹਾ ਸੀ ਸਰਕਾਰ ਨੂੰ ਕਿ ਤਿੰਨ ਸਾਲਾਂ ਦੀ ਸਰਕਾਰ ਨੇ ਜਿੱਥੇ ਦੋ ਦੋ ਮੰਤਰੀ ਹੋਣ ਤੇ ਫੇਰ ਉਹਨਾਂ ਤੋਂ ਕਾਰਪੋਰੇਸ਼ਨ ਲੜਨ ਦਾ ਸਾਹਸ ਨਾ ਉਹਨਾਂ ਕੋਲੇ ਹੋਵੇ ਤੇ ਉਹਨਾਂ ਨੂੰ ਕਾਗਜ਼ ਕੈਂਸਲ ਕਰਨੇ ਪਏ ਹੋਣ ਤੇ ਇਸ ਤਰ੍ਹਾਂ ਦੀ ਬਦਸਲੂਕੀ ਕਰਨੀ ਪਈ ਹੋਵੇ, ਕੁੱਟਿਆ, ਮਾਰਿਆ, ਜ਼ਾਸਤੀ ਕੀਤੀ।
ਥੱਲੇ ਕਰ।
ਔਰ ਜੋ ਪੁਲਿਸ ਪ੍ਰਸ਼ਾਸਨ ਨੇ ਕੀਤਾ, ਮੈਂ ਉਸੇ ਦਿਨ ਇੱਕ ਵੀਡੀਓ ਪਾਈ ਸੀ ਲਾਈਵ। ਆ ਨਾਨਕ ਸਾਹਿਬ ਨੇ, ਇਹਨਾਂ ਦਾ ਨਾਮ ਤਾਂ ਬਾਬੇ ਨਾਨਕ ਵਾਲਾ ਹੈ, ਲੇਕਿਨ ਜਿਸ ਪ੍ਰਕਾਰ ਇਹਨਾਂ ਦਾ ਰਵੱਈਆ ਰਿਹਾ ਪੁਲਿਸ ਪ੍ਰਸ਼ਾਸਨ ਦਾ
ਯਾਰ ਇੱਥੇ ਨਹੀਂ ਚਾਹੀਦਾ ਯਾਰ।
ਮੈਂ ਗਿਆ ਮੈਂ ਚਰਨ ਚ ਬਣੀ ਤੇਰਾ ਉਹਨੂੰ ਕਹਿ ਕਹਿੰਦਾ ਬੇਟਾ।
ਔਰ ਸਿਵਲ ਅਧਿਕਾਰੀਆਂ ਦਾ, ਮੈਡਮ ਡੀਸੀ ਦਾ, ਇਹ ਵੀ ਆਉਣ ਵਾਲੇ ਸਮੇਂ ਚੇਤੇ ਰੱਖਿਆ ਜਾਊਗਾ ਕਿ ਦੋ ਆਈਏਐਸ, ਆਈਏਐਸ ਤੇ ਆਈਪੀਐਸ ਆਫੀਸਰਾਂ ਨੇ ਕਿਸ ਪ੍ਰਕਾਰ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ। ਜਦੋਂ ਇਹਨਾਂ ਦੇ ਮੋਢੇ ਤੇ ਸ਼ੇਰ ਲੱਗਦਾ ਹੈ।